ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਜੋਗਿੰਦਰ ਸਿੰਘ ਇਸ ਸਮੇਂ ਜਿਹੜਾ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸੋ ਅੱਜ ਸਿੱਖ ਇਤਿਹਾਸ ਦੇ ਇੱਕ ਅਹਿਮ ਦਿਨ ਦੀ ਸ਼ੁਰੂਆਤ ਹੋਣ ਲੱਗੀ ਹੈ ਤੇ ਪੂਰੇ ਸਾਲ ਦੇ ਵਿੱਚ ਇਸ ਹਫ਼ਤੇ ਨੂੰ ਬਹੁਤ ਅਹਿਮੀਅਤ ਦਿੱਤੀ ਜਾਂਦੀ ਹੈ। 6-7 ਪੋਹ ਦੀ ਦਰਮਿਆਨੀ ਰਾਤ ਤੋਂ ਲੈ ਕੇ ਅੱਗੇ ਤੱਕ ਦਾ ਸਫ਼ਰ, ਅੱਜ ਦੇ ਇਸ ਦਿਨ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। satguru ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਹੈ ਸੰਗਤ ਜੀ ਕਿ ਅੱਜ ਆਪਾਂ ਕਲਯੁਗੀ ਜੀਵ ਹਾਂ ਜੋ ਆਪਾਂ ਸ਼ਹੀਦੀ ਪੰਦਰਵਾੜਾ ਮਨਾ ਰਹੇ ਹਾਂ। ਇਹ ਸ਼ਹੀਦੀ ਪੰਦਰਵਾੜੇ ਵਿੱਚ ਜਿੱਥੇ ਸ੍ਰੀ guru gobind singh ਜੀ ਮਹਾਰਾਜ ਦੇ ਪਰਿਵਾਰ ਦੀ ਸ਼ਹਾਦਤ ਹੁੰਦੀ ਹੈ, ਉੱਥੇ ਇਹ ਸ਼ੁਰੂਆਤ ਕਿੱਥੋਂ ਹੁੰਦੀ ਹੈ ਸ਼ਹਾਦਤ ਦੀ? ਉਹ ਹੈ ਸ੍ਰੀ ਅਨੰਦਪੁਰ ਸਾਹਿਬ। ਸ੍ਰੀ ਅਨੰਦਪੁਰ ਸਾਹਿਬ ਵਿਖੇ ਸ੍ਰੀ ਆਨੰਦਗੜ੍ਹ ਸਾਹਿਬ ਦਾ ਇੱਕ ਕਿਲ੍ਹਾ ਹੈ, ਜੋ ਬੜਾ ਵੱਡਾ ਕਿਲ੍ਹਾ, ਪੰਜਾਂ ਕਿਲ੍ਹਿਆਂ ਚੋਂ ਇੱਕ ਕਿਲ੍ਹਾ ਹੈ ਸੰਗਤ ਜੀ। ਜਦੋਂ ਪਹਾੜੀ ਰਾਜੇ ਨੇ ਕਈ ਵਾਰ ਸ੍ਰੀ ਅਨੰਦਪੁਰ ਸਾਹਿਬ ਤੇ ਹਮਲੇ ਕੀਤੇ, ਜਿੱਤ ਦੀ ਪ੍ਰਾਪਤੀ ਨਾ ਹੋਈ, ਤਾਂ satguru ਜੀ ਨੇ ਇਹਨਾਂ ਹਮਲਿਆਂ ਵਿੱਚ, ਇਹਨਾਂ ਯੁੱਧਾਂ ਵਿੱਚ ਇਸ ਕਿਲ੍ਹੇ ਵਿੱਚ ਡੇਰਾ ਲਗਾਇਆ ਆਪਣਾ, ਇਸ ਕਿਲ੍ਹੇ ਵਿੱਚ ਰਹੇ ਸਮੁੱਚੇ ਪਰਿਵਾਰ ਸਮੇਤ। ਔਰ ਜਦੋਂ ਉੱਥੋਂ ਹੀ ਸ੍ਰੀ guru gobind singh ਜੀ ਮਹਾਰਾਜ ਜੀ ਨੇ ਭਾਈ ਬਚਿੱਤਰ ਸਿੰਘ ਨੂੰ ਨਾਗਣੀ ਵਰਸ਼ਾ ਦੇ ਕੇ ਮਦ ਮਸਤ ਹਾਥੀ ਦਾ ਮੁਕਾਬਲਾ ਕਰਨ ਵਾਸਤੇ ਤੋਰਿਆ, ਉੱਥੋਂ ਹੀ ਭਾਈ ਉਦੇ ਸਿੰਘ ਜੀ satguru ਜੀ ਬਖਸ਼ਿਸ਼ ਪਾ ਕੇ ਕੇਸਰੀ ਚੰਦਰ ਰਾਜੇ ਦਾ ਸਿਰ ਵੱਢ ਕੇ ਕਰਪੇ ਬਰਛੇ ਤੇ ਟੰਗ ਕੇ ਲੈ ਕੇ ਆਏ। ਉੱਥੋਂ ਹੀ satguru ਨੇ ਸਾਰਿਆਂ ਯੁੱਧਾਂ ਦੀ ਅਗਵਾਈ ਕੀਤੀ। ਔਰ ਫਿਰ ਜਦੋਂ ਕਿਲ੍ਹਾ ਨਾ ਜਿੱਤ ਹੋਇਆ, ਪਰ ਇਹਨਾਂ ਨੇ ਧਰਮ ਦੀਆਂ ਕਸਮਾਂ ਖਾਧੀਆਂ, ਆਟੇ ਦੀ ਗਊ ਬਣਾ ਕੇ ਕੁਰਾਨ ਸ਼ਰੀਫ ਦੀਆਂ ਕਸਮਾਂ ਖਾਧੀਆਂ। ਸਤਿਗੁਰਾਂ ਨੇ 6 ਤੇ 7 ਪੋਹ ਦੀ ਦਰਮਿਆਨੀ ਰਾਤ ਨੂੰ ਇਹ ਕਿਲ੍ਹਾ ਛੱਡਣਾ ਕੀਤਾ। ਸੰਗਤ ਜੀ, ਜਿੱਥੇ ਆਪਾਂ ਠੰਡ ਹੈ, ਛੋਟੇ ਬੱਚਿਆਂ ਨੂੰ ਅਤੇ ਬਜ਼ੁਰਗਾਂ ਨੂੰ ਵੱਧ ਲੱਗਦੀ ਹੈ। satguru ਜੀ ਦੇ ਨਾਲ ਧੰਨ ਧੰਨ ਮਾਤਾ ਗੁਜਰ ਕੌਰ ਜੀ ਅਤੇ ਸਤਿਗੁਰਾਂ ਦੇ ਚਾਰੇ ਸਾਹਿਬਜ਼ਾਦੇ, ਸਮੁੱਚਾ ਪਰਿਵਾਰ, ਸਮੁੱਚੇ ਸਿੰਘ ਔਰ ਜੋ ਭੁੱਖ ਦੇ ਵੀ ਤਸਾਏ ਹੋਏ, ਕਿਉਂਕਿ ਇਹਨਾਂ ਰਾਜਿਆਂ ਵੱਲੋਂ ਕਿਲ੍ਹੇ ਦੇ ਚਾਰੇ ਪਾਸੇ ਘੇਰਾਬੰਦੀ ਯੁੱਧ ਦਾ ਕਰਨ ਕਰਕੇ ਘੇਰਾਬੰਦੀ ਕੀਤੀ, ਕੋਈ ਵਸਤੂ ਵੀ ਨਹੀਂ ਜਾਣ ਦਿੱਤੀ ਜਾਂਦੀ ਸੀ। ਭੁੱਖਣ ਭਾਣੇ ਸਿੰਘ ਸਤਿਗੁਰਾਂ ਨਾਲ 6 ਤੇ 7 ਦੇ ਪੋਹ ਦੀ ਦਰਮਿਆਨੀ ਰਾਤ ਨੂੰ ਕਿਲ੍ਹਾ ਛੱਡਦੇ ਨੇ। ਉਹ ਨਾ ਹੀ ਬੈਰਾਗਮਈ ਪਲਾਂ ਨੂੰ ਮੁੱਖ ਰੱਖਦਿਆਂ ਹੋਇਆਂ ਪਿਛਲੇ ਸਮੇਂ ਤੋਂ ਬਾਬਾ ਲੱਖਾ ਸਿੰਘ ਜੀ, ਜੋਰਾ ਸਿੰਘ ਜੀ ਲੱਖਾ, ਉਹਨਾਂ ਵੱਲੋਂ ਅਤੇ ਸੱਚਖੰਡ ਵਾਸੀ ਸਿੰਘ ਸਾਹਿਬ ਗਿਆਨੀ ਤਰਲੋਚਨ ਸਿੰਘ ਜੀ ਅਤੇ ਸੱਚਖੰਡ ਵਾਸੀ ਸੰਤ ਬਾਬਾ ਲਾਭ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ, ਇਹਨਾਂ ਵੱਲੋਂ ਰਲ ਮਿਲ ਕੇ ਇਸ ਪੈਦਲ ਮਾਰਚ ਨੂੰ ਸ਼ੁਰੂ ਕੀਤਾ ਗਿਆ। ਸੰਗਤ ਜੀ, ਜੋ ਅੱਜ satguru ਦੀ ਕਿਰਪਾ ਹੈ, ਉਹਨਾਂ ਦੇ ਫਰਜ਼ੰਦ ਬਾਬਾ ਕੁਲਵੰਤ ਸਿੰਘ ਜੀ ਮਹਿਦੀਆਣਾ ਸਾਹਿਬ ਵਾਲੇ, ਉਹ ਇਸ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰਕੇ ਸਾਰੇ ਨਗਰ ਕੀਰਤਨ ਦੀ ਅਗਵਾਈ ਕਰਦੇ ਨੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੋਹਣੀ ਪਾਲਕੀ ਵਿੱਚ ਜਦੋਂ ਕਿਲ੍ਹੇ ਵਿੱਚੋਂ ਸਵਾਰ ਹੁੰਦੇ ਨੇ, ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੋਂ ਬਾਅਦ ਤਕਰੀਬਨ 3:30 4 ਵਜੇ ਦੇ ਕਰੀਬ ਸੰਗਤ ਜੀ ਉਸ ਤਰ੍ਹਾਂ ਉਦੋਂ ਉਹੀ ਪਲ ਮਹਿਸੂਸ ਹੁੰਦੇ ਨੇ ਜਿਵੇਂ ਸਤਿਗੁਰ ਸ੍ਰੀ guru gobind singh ਜੀ ਮਹਾਰਾਜ ਆਪਣੇ ਪਰਿਵਾਰ ਸਮੇਤ ਇਸ ਕਿਲ੍ਹੇ ਨੂੰ ਛੱਡ ਰਹੇ ਹੋਣ। ਔਰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ, ਇਲਾਕੇ ਦੀਆਂ ਸੰਗਤਾਂ, ਲੱਖਾਂ ਦੇ ਹਿਸਾਬ ਨਾਲ ਸੰਗਤਾਂ ਉਸ ਟਾਈਮ ਹੁੰਦੀ ਹੈ ਔਰ ਸਾਰੀਆਂ ਸੰਗਤਾਂ ਦੇ ਵਿੱਚ ਅੱਖਾਂ ਵਿੱਚ ਅੱਖਾਂ ਨਮ ਹੁੰਦੀਆਂ ਹਨ, ਕਿਉਂਕਿ ਇਹ ਉਹ ਸੀਨ ਨੂੰ ਯਾਦ ਕਰਦੀਆਂ ਹਨ। ਇਹ ਯਾਦ ਵਾਲੇ ਜੋ ਦਿਨ ਹਨ ਉਹ ਇਸ ਵਾਰ ਵੀ ਬੜੀ ਸ਼ਰਧਾ ਭਾਵਨਾ ਤੇ ਪਿਆਰ ਨਾਲ ਮਨਾਏ ਜਾ ਰਹੇ ਹਨ। ਸੰਗਤ ਜੀ, 6 ਤੇ 7 ਪੋਹ ਦੀ ਦਰਮਿਆਨੀ ਰਾਤ ਨੂੰ ਜਿੱਥੇ ਰਾਤ ਦਾ ਸਮਾਗਮ ਹੋਵੇਗਾ, ਉੱਥੇ ਸਵੇਰੇ ਅੰਮ੍ਰਿਤ ਵੇਲੇ ਪਹਿਰ ਰਾਤ ਰਹਿੰਦਿਆਂ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਉਪਰੰਤ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਪੰਜ ਪਿਆਰੇ ਸਾਹਿਬਾਨ, ਨਿਸ਼ਾਨਚੀ ਸਾਹਿਬਾਨ ਸੰਗਤਾਂ ਸਮੇਤ ਉਸ ਕਿਲ੍ਹੇ ਵਿੱਚੋਂ, ਆਨੰਦਗੜ੍ਹ ਦੇ ਕਿਲ੍ਹੇ ਤੋਂ ਰਵਾਨਗੀ ਲੈਣਗੇ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚਣਗੇ। ਫਿਰ ਜਿਸ ਤਰ੍ਹਾਂ ਸ੍ਰੀ guru gobind singh ਜੀ ਮਹਾਰਾਜ ਜੀ ਨੇ ਵੱਡੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸੀਸਗੰਜ ਸਾਹਿਬ ਜਾ ਕੇ ਨਮਸਕਾਰ ਕੀਤੀ, ਉਸੇ ਤਰ੍ਹਾਂ ਹੀ ਪੰਜ ਪਿਆਰੇ ਨਿਸ਼ਾਨਚੀ ਸਾਹਿਬਾਨ ਪਾਵਨ ਸਥਾਨਾਂ ਤੇ, ਵੱਡੇ ਸਥਾਨਾਂ ਤੇ ਨਮਸਕਾਰ ਕਰਕੇ ਫਿਰ ਇੱਥੋਂ ਤਖਤ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਹੈ ਪੈਦਲ ਮਾਰਚ ਆਰੰਭ ਹੋਵੇਗਾ, ਜਿਸ ਵਿੱਚ ਬੇਅੰਤ ਸੰਗਤਾਂ ਤਨ ਮਨ ਧਨ ਰਾਹੀਂ ਸੇਵਾ ਕਰਦੀਆਂ ਹਨ। ਅਤੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਔਰ ਸਾਡਾ ਸਮੁੱਚਾ ਪ੍ਰਬੰਧ ਜੋ ਬਾਬਾ ਜੀ ਨਾਲ ਪੂਰਾ ਸਹਿਯੋਗ ਕਰਦਾ ਹੈ ਔਰ ਇਸ ਵਾਰ ਵੀ ਸੰਗਤਾਂ ਲੱਖਾਂ ਦੀ ਤਾਦਾਦ ਵਿੱਚ ਪਹੁੰਚ ਰਹੀਆਂ। ਆਓ ਸੰਗਤ ਜੀ, ਇਹਨਾਂ ਦਿਨਾਂ ਵਿੱਚ ਆਪਾਂ ਸਾਦੇ ਲਿਬਾਸ ਪਹਿਨੀਏ, ਸਾਦਾ ਖਾਣਾ ਖਾਈਏ ਔਰ ਸਾਦੇ ਢੰਗ ਨਾਲ gurbani ਦੇ ਨਾਲ ਜੁੜ ਕੇ ਉਹਨਾਂ ਸ਼ਹੀਦਾਂ ਨੂੰ, ਉਹਨਾਂ ਪਰਿਵਾਰਾਂ ਨੂੰ ਯਾਦ ਕਰੀਏ ਜਿਨ੍ਹਾਂ ਲਈ ਸਤਿਗੁਰ ਨੇ ਬਖਸ਼ਿਸ਼ ਕਰ ਦਿੱਤੀ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਆਓ ਉਹਨਾਂ ਦਿਨਾਂ ਨੂੰ ਯਾਦ ਕਰੀਏ, ਗੁਰੂ ਦੇ ਚਰਨਾਂ ਵਿੱਚ ਜੁੜਿਆ ਕਰੀਏ ਰੋਜ਼ਾਨਾ ਹੀ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਇਹ ਚੈਨਲ ਦੇ ਰਾਹੀਂ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ 6 ਤੇ 7 ਪੋਹ ਦੀ ਦਰਮਿਆਨੀ ਰਾਤ ਨੂੰ ਨਾ ਆਪਾਂ ਸਾਰੇ ਅਨੰਦਪੁਰ ਸਾਹਿਬ ਪਹੁੰਚਿਆ ਕਰੀਏ, ਤਾਂ ਜੋ ਕਿ ਸਤਿਗੁਰੂ ਜੀ ਦਾ ਜੋ ਪੈਦਲ ਮਾਰਚ ਸਤਿਗੁਰੂ ਦੀ ਯਾਦ ਨੂੰ ਆਰੰਭ ਹੁੰਦਾ ਹੈ, ਉਹਦੇ ਵਿੱਚ ਹਾਜ਼ਰੀਆਂ ਭਰ ਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਕਿਆ ਹੀ 6 ਅਤੇ 7 ਪੋਹ ਦੀ ਦਰਮਿਆਨੀ ਰਾਤ ਦਾ ਇੱਕ ਵਿਸ਼ੇਸ਼ ਇਤਿਹਾਸ ਹੈ ਤੇ ਜਿਹੜੀਆਂ ਸੰਗਤਾਂ ਕਿਸੇ ਰੁਝੇਵਿਆਂ ਕਾਰਨ ਅਨੰਦਪੁਰ ਸਾਹਿਬ ਨਹੀਂ ਪਹੁੰਚ ਸਕਦੀਆਂ, ABP Sanjha ਦੇ ਜ਼ਰੀਏ ਲਾਈਵ ਕਵਰੇਜ ਜਿਹੜੀ ਹੈ ਉਹ ਇਸ ਕਿਲ੍ਹਾ ਛੋੜ ਦਿਵਸ ਜਿਹੜਾ ਮਨਾਇਆ ਜਾਂਦਾ ਹੈ ਉਸ ਦੀ ਆਮ ਜਿਹੜਾ ਭਾਰਤ ਤੋਂ ਸਮੇਤ ਬਾਹਰਲੇ ਮੁਲਕਾਂ ਵਿੱਚ ਵਿਸ਼ੇਸ਼ ਤੌਰ ਤੇ ਜਿਹੜੀ ਉਹ ਕੀਤੀ ਜਾਵੇਗੀ। ਸੰਗਤਾਂ ਉਸ ਦੇ ਜ਼ਰੀਏ ਵੀ ਜਿਹੜਾ ਉਹ ਜ਼ਰੂਰ ਜੁੜਨ। ਕੈਮਰਾ ਪਰਸਨ ਸਰਬਜੀਤ ਸਿੰਘ ਦੇ ਨਾਲ ਪਰਮਜੀਤ ਸਿੰਘ, ABP Sanjha, Shri Anandpur Sahib.